ਹਾਂਜੀ, ਗੁੱਡ ਮਾਰਨਿੰਗ ਦੋਸਤੋ। ਅੱਜ ਅਸੀਂ ਥੋੜ੍ਹਾ ਜਿਹਾ ਜਲਦੀ ਚੱਲੇ ਹੋਏ ਹਾਂ ਕਿਉਂਕਿ ਬਦਲੀ ਮੇਰੀ ਭਵਾਨੀਗੜ੍ਹ ਹੋ ਗਈ ਹੈ। ਤਾਂ ਦੋਸਤੋ, ਬੁੱਕਸ ਪੜ੍ਹਿਆ ਕਰੋ, ਬੁੱਧੀਜੀਵੀ ਲੋਕਾਂ ਦੀਆਂ ਜਿਹੜੀਆਂ ਵੀ ਆਪਾਂ ਗੱਲਾਂ ਨੇ ਉਹਨਾਂ ਨੂੰ ਨੋਟ ਕਰਦੇ ਰਿਹਾ ਕਰੋ। ਆਪਣੀ ਜਿਹੜੀ ਜ਼ਿੰਦਗੀ ਦੇ ਵਿੱਚ ਸਾਰੇ ਹੀ ਆਪਣੇ ਦੋਸਤਾਂ ਮਿੱਤਰਾਂ ਨੂੰ ਜਾਂ ਵੀ ਸਾਰੇ ਹੀ ਬਿਹਤਰ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਆਪਾਂ ਕਰ ਰਹੇ ਹਾਂ, ਪਰ ਆਪਾਂ ਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਵੀ ਇਹ ਚੱਲ ਕੀ ਰਿਹਾ। ਆਪਣੇ ਆਲੇ ਦੁਆਲੇ ਇੱਕ ਹੜਕੰਪ ਜਿਹਾ ਮੱਚਿਆ ਪਿਆ, ਸੁਰਖੀਆਂ 'ਚ ਰਹਿੰਦੇ ਆ, ਜਿਹਦੇ ਵਿੱਚ ਲੀਡਰਾਂ ਦੀਆਂ ਗੱਲਾਂ, ਅਫਸਰਾਂ ਦੀਆਂ ਗੱਲਾਂ, ਆਪਣੀ ਅਰਥ ਵਿਵਸਥਾ, ਬੈਂਕਾਂ ਦੇ ਸਕੈਂਡਲ, ਚੋਣਾਂ ਆ ਗਈਆਂ ਜਾਂ ਕੌਣ ਕੀ ਕਰ ਰਿਹਾ, ਇਹ ਹੜਕੰਪ ਜਿਹਾ ਮੱਚਿਆ ਰਹਿੰਦਾ ਸਾਰਾ। ਅਸਲ ਦੇ ਵਿੱਚ ਇੱਕ ਜ਼ਿੰਦਗੀ ਹੈ ਜਿਹੜੀ ਆਪਣੀ, ਅਸਲ ਮੇਨ ਮੁੱਦਾ ਆਪਣੀ ਜ਼ਿੰਦਗੀ ਜਿਉਣਾ। ਇੱਕ ਜ਼ਿੰਦਗੀ ਜਿਉਣ ਤੋਂ ਹਮੇਸ਼ਾ ਹੀ ਆਪਣਾ ਧਿਆਨ ਇਹਨਾਂ ਗੱਲਾਂ ਨਾਲ ਭਟਕਾਇਆ ਜਾਂਦਾ ਹੈ ਜਾਂ ਭਟਕ ਜਾਂਦਾ ਹੈ। ਤਾਂ ਦੋਸਤੋ, ਆਪਣਾ ਧਿਆਨ ਭਟਕਣ ਨਾ ਦਿਓ। ਅਰਥ ਵਿਵਸਥਾ ਕਮਜ਼ੋਰ ਹੋ ਗਈ, ਦੇਸ਼ ਘਾਟੇ 'ਚ ਜਾ ਰਿਹਾ ਹੈ। ਮੁੱਦਾ ਅਰਥ ਵਿਵਸਥਾ ਨਹੀਂ, ਮੁੱਦਾ ਦੋਸਤੋ ਤੁਸੀਂ ਹੋ। ਅਸਲ ਦੇ ਵਿੱਚ ਤੁਹਾਨੂੰ, ਤੁਹਾਡੀ ਜ਼ਿੰਦਗੀ ਨੂੰ ਮਤਲਬ ਡਿਸਟਰਬ ਕੀਤਾ ਜਾ ਰਿਹਾ ਹੈ। ਅਸਲ ਜ਼ਿੰਦਗੀ ਦਾ ਜਿਹੜਾ ਮੇਨ ਮੁੱਦਾ ਹੈ, ਉਹ ਤੁਹਾਡਾ ਮੁੱਦਾ ਹੈ, ਤੁਹਾਨੂੰ ਜ਼ਿੰਦਗੀ ਜਿਉਣ ਤੋਂ ਭਟਕਾਇਆ ਜਾ ਰਿਹਾ ਹੈ। ਤਾਂ ਦੋਸਤੋ, ਭਟਕੋ ਨਾ, ਕਿਸੇ ਪਾਸੇ ਵੀ ਭਟਕੋ ਨਾ, ਕਿਸੇ ਦੀਆਂ ਗੱਲਾਂ ਨਾ ਸੁਣੋ। ਆਪਦੀ ਜ਼ਿੰਦਗੀ ਦੇ ਜਿਹੜੇ ਸਮੇਂ ਨੂੰ ਸਹੀ ਇਸਤੇਮਾਲ ਕਰਦੇ ਹੋਏ ਤੇ ਸਹੀ ਡਿਸੀਜਨ ਲਓ ਤੇ ਸੋਚ ਸਮਝ ਕੇ ਡਿਸੀਜਨ ਲਓ, ਤਾਂ ਕਿ ਤੁਹਾਡੀ ਅਤੇ ਤੁਹਾਡੇ ਆਲੇ ਦੁਆਲੇ, ਤੁਹਾਡੇ ਪਰਿਵਾਰ ਦੇ ਲੋਕਾਂ ਦੀ ਜਿਹੜੀ ਜ਼ਿੰਦਗੀ ਬਿਹਤਰ ਹੋ ਸਕੇ। ਇੰਨਾ ਕਹਿੰਦਾ ਹੋਇਆ ਅੱਜ ਦੇ ਦਿਨ ਦੀਆਂ ਸ਼ੁਭਕਾਮਨਾਵਾਂ। Have a nice day ਦੋਸਤੋ।